ਲੋਕਾਂ ਨੇ ਲਖਾ ਪਰਾਹ ਲਗਾਓ ਇਹਦੇ ਵਾਰਪਾ ਸਾਇਫੋ ਕਿੰਨੇ ਕਿੰਨੇ ਕੇ ਬੰਦੇ ਆਏ ਕਿੰਨੇ ਬੰਦਿਆਂ ਨੇ ਬੰਦ ਬੰਦਿਆ ਤਾਂ ਪਤਾ ਸਰ ਇੱਥੇ ਟੋਟੇ ਲਾ ਕੇ 5 ਬੰਦਿਆਂ ਨੂੰ ਅਗ ਲੱਗੇ ਆ ਇਹ ਜਿਹੜੇ ਸ਼ਰਾਰਤੀ ਤੰਤਰ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਣੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨਾਂ ਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬੱਕਣਾ ਇਸ ਕੰਮ ਦੇ ਵਿੱਚ ਦਿਪਕ ਕੁਮਾਰ ਹੈ ਸਰ ਆਪਕਾ ਕਿਆ ਹੋਇਆ ਕਿਆ ਆ ਗਿਆ ਰਾਤ ਕੋ ਮੈਂ 7-10 ਵਜੇ ਚਲੇ ਗਏ ਸੀ ਬੰਨ ਕਰਕੇ ਤੋ ਆਇਆ ਮੈਚ 1:30 ਵਜੇ ਫਿਰ ਉਹ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਕੋਤੇ ਨੂੰ ਆਗ ਲੱਗਿਆ ਵਾ ਇੱਥੋਂ ਆਇਆ ਮੈਂ 3 ਵਜੇ ਲੋਗਾਂ ਨੇ ਦੇਖਿਆ ਪੂਰਾ ਆਗ ਲੱਗਾ ਵਾ ਇਹਦੇ ਬਾਅਦ ਆਪਾਂ 6 ਕੋਖਿਆਂ ਇਕੱਠੇ ਕਿੰਨੇ ਕੇ ਬੰਦੇ ਆਏ ਕਿੰਨੇ ਬੰਦਿਆਂ ਨੇ ਬੰਦੇ ਪਤਾ ਬੰਦਿਆਂ ਨੇ ਪਾਇਆ ਸਰ ਇੱਥੇ ਟੋਟਲ ਮਿਲਾ ਕੇ 5 ਕੋਤੇ ਨੂੰ ਆਗ ਲੱਗੀ ਆ 5 ਕੋਖਿਆਂ ਨੂੰ ਆਪ 5 ਵਜੇ ਨੂੰ ਸਾਰੇ ਚੱਲ ਗਏ ਬੰਦੇ ਨੇ ਪੁਲਿਸ ਪੁਲਿਸ ਆਈ ਹੀ ਪੁਲਿਸ ਆ ਨਾ ਲਗਾ ਤਾ ਹਾਂ ਆ ਗਿਆ ਸਰਪੰਚ ਨਾ ਤੇ ਪਰ ਸੁਣੋ ਸੁਪਾ ਜਾਵੇ ਸੁਭਾ ਕੰਪਨੀ ਕਿਤੇ ਸਾਈਨ ਹੋ ਗਈ ਆ ਕੇ ਜੋ ਅਜਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਕੋਲ ਪੰਜ ਸੱਤ ਖੂਖਿਆਂ ਨੂੰ ਅੱਗੇ ਲਾਈ ਆ ਇਹ ਬਹੁਤ ਮਾੜੀ ਘਟਨਾ ਹੈ ਬੜੀ ਮੰਦ ਭਾਗੀ ਘਟਨਾ ਹੈ ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਲਸਫੀ ਤੇ ਚੱਲਣ ਵਾਲਾ ਪੰਜਾਬ ਹੈ ਸਭਣਾ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤ ਕਾ ਸ਼ਲੋਕ ਹੈ ਅਸੀਂ ਪੰਜਾਬੀ ਵੀ ਮਿਹਨਤ ਕਾਸ਼ ਨੇ ਉਹ ਵੀ ਮਿਹਨਤ ਕਾਸ਼ ਹੈ ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ ਅਸੀਂ ਬਾਹਰ ਜਾ ਕੇ ਕਰਦੇ ਕੋਈ ਕੈਨੇਡਾ ਕਰਦਾ ਕੋਈ ਅਮਰੀਕਾ ਕਰਦਾ ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ ਇਹ ਜਿਹੜੇ ਸ਼ਰਾਰਤੀ ਤੰਤਰ ਹੈ ਆਪਣੇ ਆਪ ਨੂੰ ਬੰਦੇ ਬਣਾ ਲਓ ਇਹ ਕੰਮ ਨਹੀਂ ਚੱਲਣੇ ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਇਹਨੂੰ ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ ਇਹਨਾਂ ਚੀਜ਼ਾਂ ਤੇ ਖੁੱਲ ਕੇ ਸਾਹਮਣੇ ਆਓ ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਹੈ ਸਭ ਦਾ ਹੈ ਔਰ ਸਬਣਾ ਨੂੰ ਜਿਵੇਂ ਜਿਵੇਂ ਸਾਨੂੰ ਆਕਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਦਾ ਉਹਨਾਂ ਨੂੰ ਵੀ ਆਕਿਆ ਮਿਹਨਤ ਮਜ਼ਦੂਰੀ ਕਰਦਾ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ ਅਸੀਂ ਹਰ ਇੱਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ ਤੁਸੀਂ ਵੀ ਸਾਰੇ ਕਰ ਲਓ ਕੋਈ ਨਾ ਥੋੜਾ ਜਿਹਾ ਕੰਮ ਨੂੰ ਕੰਮ ਤੁਸੀਂ ਵੀ ਕਰੋ ਹਰ ਇੱਕ ਨੂੰ ਕਰਨ ਦਿਓ ਔਰ ਮੈਂ ਪੰਜਾਬ 'ਚ ਖਾਸ ਕਰਕੇ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਐਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ ਸੋ ਜੇ ਤੁਸੀਂ ਮੂਰਖਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ ਤੁਸ ਕਿਰਪਾ ਕਰਕੇ ਇਹਨੂੰ ਇਹਨੂੰ ਪੰਜਾਬ ਨੂੰ ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ ਕੋਈ ਇਹੋ ਜਿਹੀ ਹਰਕਤਾਂ ਨਾ ਕਰੋ ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ ਇਹ ਉਹਨਾਂ ਦੀਆਂ ਇਸ਼ਾਰਿਆਂ ਤੇ ਚੱਲਦੇ ਆ ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਸਾਰਾ ਹਰਿਮੰਦਰ ਸਾਹਿਬ ਤੋਂ ਜਿਹੜਾ ਸੰਦੇਸ਼ ਲੈਨੇ ਆ ਚਾਰ ਦਰਵਾਜ਼ੇ ਖੁੱਲੇ ਨੇ ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਤਰ੍ਹਾਂ ਜਾਓ ਮੇਰੀ ਬੇਨਤੀ ਹੈ ਇੱਥੇ ਸ਼ਾਂਤੀ ਬਣਾ ਕੇ ਰੱਖੋ ਕੋਈ ਇਹੋ ਜਿਹੀ ਹਰਕਤ ਨਾ ਕਰੇ ਤੇ ਜਿਹੜਾ ਕੋਈ ਕਰੇਗਾ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸ਼ਕਤੀ ਨਾਲ ਪੇਸ਼ ਆਓ ਦੇ ਨਾਲ ਇਹ ਆਪਣੇ ਕੋਲ ਕੰਪਲੇਂਟ ਆਈ ਹੈ ਅੱਜ ਮਾਰਨਿੰਗ ਆਈ ਹੈ ਨਾ ਦੀਪਕ ਕੁਮਾਰ ਹੁਣੇ ਥਾਣਾ ਕੰਗੋਏ ਨਾਲ ਕੰਪਲੇਂਟ ਦਿੱਤੀ ਨੰਮ ਰਾਮ ਹੁਣੀ ਤੇ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਨਾਲ ਕੰਪਲੇਂਟ ਆਈ ਅਸੀਂ ਮੌਕੇ 'ਤੇ ਆਪ ਤਸਦੀਕ ਕੀਤਾ ਵਾ ਤੇ ਸਾਡੇ ਅੰਗੋਰੀ ਦੇ ਵਿੱਚ ਤੋਂ ਫੁੱਟੇ ਨਗਲਦੇ ਗਿਆ ਤੇ 2 ਵਜੇ ਸਿਟੀ ਏਰੀਆ ਦੇ ਵਿੱਚ ਤੇ ਤਿੰਨ ਤੋਂ ਚਾਰ ਫੁੱਟਾਂ ਦੀ ਵੀਡੀਓ ਹੁਣ ਤਸਦੀਕ ਕਰਦੇ ਇਹਨਾਂ ਦਾ ਪਰਚਾ ਕਰ ਰਹੇ ਆ ਤੇ ਐਫਆਰ ਲੋਚ ਕਰਕੇ ਤਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਆ ਤੋ ਜਲਦ ਜਲਦੀ ਇਹਨਾਂ ਨੂੰ ਟ੍ਰੇਸ ਕਰਦੇ ਜੀ ਵਗੈਰਾ ਸਾਹਮਣੇ ਆਈ ਹੋਵੇ ਕਿਹੜੇ ਬੰਦੇ ਗਏ ਸੀ ਕੌਣ ਨਹੀਂ ਜੀ ਚੈੱਕ ਕਰ ਰਹੇ ਆ ਚੈੱਕ ਕਰ ਰਿਹਾ ਹੈ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਹੈ ਕੈਮਰਾ ਚੈੱਕ ਕਰ ਰਹੇ ਹਾਂ ਜਿੱਥੇ ਵੀ ਜਲਦ ਜਲਦ ਅਸੀਂ ਤਸਵੀਰ ਕਰਕੇ ਟ੍ਰੇਸ ਕਰਾਂਗੇ ਸਰ ਕੀ ਲੱਗਦਾ ਕਿ ਕਿਹੜੇ ਬੰਦੇ ਹੈਗੇ ਸੀ ਜਿਹੜੇ ਕਿਉਂ ਕੰਨੂ ਅੱਗ ਕਿਉਂ ਲਾ ਕੇ ਗਏ ਆ ਕੁਝ ਲੱਗਦਾ ਕੋਈ ਰੰਜੀ ਜਿੰਨਾ ਦੀ ਜਾਂ ਕੁਝ ਉਹ ਰੰਜੀਸ਼ ਨੂੰ ਇਹਨਾਂ ਨੇ ਪੁੱਛਿਆ ਗਾ ਰੰਜੀਸ਼ ਬਾਰੇ ਇਹਨਾਂ ਨੇ ਉਹਨੇ ਕਿਸੇ ਨੂੰ ਪਤਾ ਕੁਝ ਨਹੀਂ ਆ ਨਾ ਮੇਰੇ ਕੋਲ ਕੋਈ ਸ਼ਰੀ ਗੱਲ ਨਾਲ ਸਾਹਮਣੇ ਨਹੀਂ ਤੇ ਬਾਕੀ ਪੂਰਾ ਇਨਵੈਸਟੀਗੇਸ਼ਨ ਹੈ ਇਨਵੈਸਟੀਗੇ